ਇਹ ਕਿਹਨੂੰ ਕਹੀ ਜਾਨੀ ਹੈਗੀ ਵੀ ਥੋੜੇ ਟਾਈਮ ਚ ਹੋ ਜਾਊਗਾ?
ਕਿਸੇ ਨੂੰ ਕਿਸੇ ਨੂੰ ਨਹੀਂ ਭੂਆ।
ਤੇ ਆ ਫੋਨ ਤੇ ਕਿਹਦੇ ਨਾਲ ਗੱਲ ਕਰੀ ਜਾਨੀ ਆ?
ਨਾ ਨਾ, ਤਾਂ ਮੇਰੀ ਸਹੇਲੀ ਸੀਗੀ।
ਹਾਂ, ਤੈਨੂੰ ਪੱਕਾ ਪਤਾ ਵੀ ਥੋੜੇ ਟਾਈਮ ਚ ਕੰਮ ਹੋ ਜਾਊਗਾ?
ਹਾਂ ਭੂਆ, ਕਿਉਂ?
ਤੂੰ ਮੈਂ ਕਿਹਾ ਇਹਨੂੰ ਕਹੀ ਜਾਨੀ ਹੈਗੀ।
ਨਾ ਨਾ, ਉਹ ਤਾਂ ਸਾਡਾ ਆਪਦਾ ਕੰਮ ਸੀ ਕੋਈ, ਉਹ ਤਾਂ ਮੈਨੂੰ ਪੁੱਛਦੀ ਸੀਗੀ।
ਮੇਰੀ ਗੱਲ ਸੁਣ ਲੈ, ਮੇਰੇ ਨਾਲ ਚਲਾਕੀ ਕਰਕੇ ਤੂੰ ਭੱਜਣੀ ਕਿਤੇ ਵੀ ਨਹੀਂ।
ਭੂਆ, ਮੈਂ ਤੇਰੇ ਨਾਲ ਥੋੜੀ ਚਲਾਕੀ ਕੀਤੀ, ਉਹ ਤੇ ਮੈਂ ਗੱਲ ਕਰ ਰਹੀ ਸੀ। ਮੇਰੀ ਸਹੇਲੀ ਦਾ ਫੋਨ ਸੀਗਾ, ਇੰਨੇ ਟਾਈਮ ਬਾਅਦ ਆਇਆ ਸੀਗਾ। ਉਹਨੂੰ ਇੱਕ ਕੰਮ ਜਿਹਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਥੋੜੇ ਟਾਈਮ ਤੱਕ ਮੈਂ ਕਰ ਦੂੰਗੀ।
ਤੇਰੀ ਨਾ ਬੋਲੀ ਬਦਲ ਰਹੀ ਹੈ। ਬਾਕੀ ਰਹੀ ਗੱਲ ਚਲਾਕੀ ਦੀ, ਬੰਦੇ ਦਾ ਮੂੰਹ ਦੇਖ ਕੇ ਪੜ ਲੈਣੀ ਆ ਮੈਂ ਵੀ ਇਹ ਮੇਰੇ ਨਾਲ ਧੋਖਾ ਕੀ ਕਰਦਾ ਹੈ।
ਕਿਉਂ ਭੂਆ? ਭੂਆ ਲੈ, ਮੈਂ ਤੇਰੇ ਨਾਲ ਕੀ ਧੋਖਾ ਕਰਤਾ?
ਕਰਿਆ ਤਾਂ ਹੈ ਨਹੀਂ, ਮੈਨੂੰ ਐ ਲੱਗਦਾ ਸ਼ੱਕ ਜਿਹਾ ਵੀ ਕਿਤੇ ਕਰ ਨਾ ਦੇਈਂ, ਫਿਰ ਹਿਸਾਬ ਲਾ ਲਈ।
ਨਾ ਭੂਆ, ਤੇਰਾ ਹੀ ਵਹਿਮ ਆ, ਤੂੰ ਤਾਂ ਆਪਦੀ ਸੋਚੀ ਜਾਂਦੀ ਆ, ਮੈਂ ਤੇਰੇ ਨਾਲ ਕੀ ਧੋਖਾ ਕਰਨਾਗਾ?
ਕਹਿੰਦੇ ਹੁੰਦੇ ਬੰਦਾ ਨਾ ਪੈਸੇ ਨੂੰ ਦੇਖ ਕੇ ਬਦਲ ਜਾਂਦਾ ਹੈ। ਕਹਿੰਦੇ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਵਟਾ ਜਾਂਦਾ ਹੈ। ਇਹਦਾ ਮਤਲਬ ਇਹ ਨਾ ਹੋਵੇ ਵੀ ਜੇ ਤੈਨੂੰ ਦੋ ਰੁਪਈਏ ਕਿਸੇ ਪਾਸੇ ਵੱਧ ਮਿਲਦੇ ਹੋਣ, ਆ ਜਿਹੜੀ ਰੀਤ ਤੇ ਰੀਤ ਦੀ ਮਾਮੀ ਕੋਲੇ ਖੜੀ ਰਹਿੰਦੀ ਆ, ਮੇਰਾ ਦਿਮਾਗ ਐਂ ਕਹਿੰਦਾ ਵੀ ਕੋਈ ਨਾ ਕੋਈ ਇਹਨਾਂ ਦੀ ਚਾਲ ਹੈ।
ਲੈ ਭੂਆ, ਹੁਣ ਮੈਂ ਦੋ ਰੁਪਈਆ ਦੋ ਰੁਪਈਆ ਪਿੱਛੇ ਹੁਣ ਭੂਆ ਮੈਂ ਤੇਰੇ ਨਾਲ ਧੋਖਾ ਕਰੂੰਗੀ? ਤੂੰ ਹਜੇ ਮੈਨੂੰ ਇੰਨਾ ਵੀ ਨਹੀਂ ਜਾਣੀ।
ਬਸ ਫਿਰ ਮੈਂ ਦਿਮਾਗ ਤਾਂ ਲਾ ਲਿਆ ਵੀ ਇੰਨਾ ਜਾਣੀ ਨਹੀਂ, ਜਾਣ ਮੈਂ ਲਊਂਗੀ ਤੈਨੂੰ ਵੀ ਕੀ ਚਲਾਕੀਆਂ ਕਰਦੀ ਹੈ ਮੇਰੇ ਨਾਲ।
ਭੂਆ, ਮੈਂ ਕੋਈ ਚਲਾਕੀ ਨਹੀਂ ਕਰਦੀ, ਮੈਂ ਤਾਂ ਤੇਰਾ ਕਿਹਾ ਕੰਮ ਕਰਦੀ ਆ ਤਾਂ ਇੱਥੇ ਰਹੀ ਜਾਂਦੀ ਆਂਗੀ। ਤੂੰ ਤਾਂ ਆਪਦਾ ਹੀ ਵਹਿਮ ਪਾਈ ਜਾਂਦੀ ਆ ਹੁਣ।
ਉਹ ਵਹਿਮ ਵਾਲੀ ਗੱਲ ਨਹੀਂ ਬਿੱਲਿਆ, ਜਦੋਂ ਕਹਿੰਦੇ ਦੋ ਧੜੇ ਹੋ ਜਾਣ ਨਾ ਇੱਕ ਪਿੰਡ 'ਚ, ਉਹ ਫਿਰ ਵਹਿਮ ਹੀ ਪੈ ਜਾਂਦਾ ਬੰਦੇ ਦੇ ਦਿਮਾਗ 'ਚ। ਰਹਿ ਗਈ ਗੱਲ ਹੁਣ ਧੜਿਆਂ ਵਾਲੀ, ਮੈਨੂੰ ਹੁਣ ਜਦੋਂ ਤੂੰ ਉਹਨਾਂ ਕੋਲੇ ਬੈਠਣ ਉੱਠਣ ਲੱਗ ਗਈ, ਹੁਣ ਮੇਰੇ ਦਿਮਾਗ 'ਚ ਤੇ ਚੱਲਦੀ ਆ।
ਭੂਆ, ਬੈਠਣ ਉੱਠਣ ਦੀ ਗੱਲ ਨੀ ਗੀ, ਤੂੰ ਤਾਂ ਬਸ ਮਾੜੇ ਜਿਹੇ ਨਾਲ ਹੀ ਤੂੰ ਤਾਂ ਉਹ ਕਰੀ ਜਾਂਦੀ, ਸ਼ੱਕ ਕਰੀ ਜਾਂਦੀ ਹੈਗੀ। ਹੁਣ ਤੇਰੇ ਕਹਿਣੇ ਚੋਂ ਕਿਹੜਾ ਮੈਂ ਬਾਹਰ ਆਂਗੀ?
ਮੇਰੇ ਕਹਿਣੇ 'ਚ ਹੀ ਰਹੇਗੀ, ਸਭ ਕੁਛ ਲੈ ਮਰੇਂਗੀ। ਜੇ ਭਾਈ ਮੈਥੋਂ ਬਾਹਰ ਹੋ ਗਈ, ਆ ਜਿਹੜੀਆਂ ਲਾਪਰ ਲਾਪਰ ਕਰਦੀਆਂ ਨਾ ਬੋਲਣ ਵਾਲੀਆਂ, ਉਹ ਦਿੰਦੀਆਂ ਨਹੀਂ ਹੁੰਦੀਆਂ, ਉਹ ਪੱਤਾ ਮਾਰ ਕੇ ਲੈ ਕੇ ਲੰਘ ਜਾਂਦੀਆਂ ਹੁੰਦੀਆਂ ਨੇ।
ਉਹ ਤਾਂ ਮੈਨੂੰ ਪਤਾ ਭੂਆ, ਹੁਣ ਜੇ ਤੂੰ ਹੈਗੀ ਆ ਤੂੰ ਜਵਾਨ ਵਾਲੀ ਤਾਂ ਹੀ ਮੈਂ ਆਣਾ ਇੱਥੇ, ਨਹੀਂ ਜੇ ਤੂੰ ਇਹ ਉਹ ਤਾਂ ਪਤਾ ਭੂਆ ਮੈਨੂੰ, ਤੈਨੂੰ ਸਿੰਦਰ ਕਹਿੰਦੇ ਆ।
ਇਹ ਮੈਨੂੰ ਛਿੰਦਰ ਕਹਿੰਦੇ ਆ, ਛਿੰਦਰ। ਤੇ ਇੱਥੇ ਕੋਠੇ ਤੇ ਆ ਕੇ ਨਾਲੇ ਗੱਲ ਕਰਨੀ, ਜੇ ਕੋਈ ਤੇਰੀ ਸਹੇਲੀ ਦਾ ਫੋਨ ਸੀ ਤੂੰ ਸਾਹਮਣੇ ਕਰ ਗੱਲ।
ਭੂਆ, ਉਹ ਤਾਂ ਤੁਸੀਂ ਨੀਚੇ ਗੱਲਾਂ ਕਰੀ ਜਾਂਦੇ ਸੀਗੇ, ਮੈਂ ਕਿਹਾ ਮਾਮੀ ਤੇਰੀ ਤਾਂ ਫਿਰ ਉਹਨਾਂ ਦਾ ਰੌਲਾ, ਫਿਰ ਭੂਆ ਵਧੀਆ ਨਹੀਂ ਲੱਗਦਾ, ਅਗਲਾ ਕਹਿ ਦਿੰਦਾ ਘਰੇ ਕੀ ਹੋ ਰਿਹਾ ਗਾ, ਤਾਂ ਕਰਕੇ ਭੂਆ ਮੈਂ ਕੋਠੇ ਤੇ ਆ ਗਈ ਸੀ, ਠੰਡੀ ਇੱਥੇ ਹਵਾ ਚੱਲ ਰਹੀ ਸੀਗੀ, ਮੈਂ ਕਿਹਾ ਚੱਲ ਗੱਲ ਕਰ ਲੂੰਗੀ ਦਸ ਮਿੰਟ, ਉਹਦੀ ਭੂਆ ਤੂੰ ਆ ਗਈ।
ਉਹ ਗੱਲ ਤਾਂ ਆਏਂ ਆ, ਲੋ- ਜਿਹੜਾ ਉੱਤੋਂ ਨਾ ਲਿਪਿਆ ਪੋਚਿਆ ਜਿਹਾ ਹੁੰਦਾ, ਉਹ ਵਿੱਚੋਂ ਬੇਈਮਾਨ ਹੀ ਹੁੰਦਾ ਹੈ। ਇਹ ਤਾਂ ਮੈਨੂੰ ਪਤਾ ਲੱਗ ਗਿਆ।
ਅੱਛਾ ਭੂਆ। ਅੱਛਾ ਭੂਆ, ਤੂੰ ਮੈਨੂੰ ਸੁਣਾਉਣੀਆਂ ਗੱਲਾਂ?
ਹਾਂ, ਸੁਣਾਉਂਦੀ ਨੀ, ਕੰਨ ਚ ਪਾ ਲਾ।
ਕੰਨ 'ਚ ਤਾਂ ਭੂਆ ਪੈ ਰਹੀਆਂ ਨੀ ਗੀਆਂ।
ਹਾਂ, ਚੱਲ ਦੇਖ ਮੁੰਡੇ ਦੀ ਦੇਖਭਾਲ ਕਰ, ਤੈਨੂੰ ਉਹਦੇ ਵਾਸਤੇ ਲਿਆਈ ਆ, ਇੱਥੇ ਫੋਨਾਂ ਤੇ ਨਹੀਂ ਗੱਲਾਂ ਕਰਨ ਨੂੰ ਨੀ ਖਰੀਦਿਆ।
ਕਰਦੀ ਆਂ ਕਰਦੀ ਆਂ ਭੂਆ।
ਮੈਨੂੰ ਐ ਲੱਗਦਾ ਕਿਤੇ ਇਹਨਾਂ ਦੀ ਚਾਲ ਤਾਂ ਨਹੀਂ ਕਿਤੇ ਮੈਥੋਂ ਵੱਧ ਪੈਸੇ ਦਿੰਦੀਆਂ ਹੋਣ ਤੇ ਇਹ ਵੀ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਚੱਲ ਸਮਾਂ ਆਉਣ ਦੇ, ਵੇਖਦੀ ਆਂ ਕੀ ਕਰਦੀਆਂ ਨੇ।
ਪਤਾ ਨਹੀਂ ਕਿੱਧਰ ਭੱਗ ਗਈ। ਹਾਂ, ਆਉਂਦੀ ਹੈਗੀ।
ਲੈ ਮੰਮੀ, ਚਾਹ ਪੀ ਲੈ।
ਲਿਆ, ਮੈਂ ਤਾਂ ਕਰਦੀ ਦੇਖੀ ਜਾਂਦੀ ਸੀਗੀ।
ਮੰਮੀ, ਤੈਨੂੰ ਡਰ ਜਿਹਾ ਨਹੀਂ ਲੱਗ ਰਿਹਾ?
ਕਾਹ ਤੋਂ?
ਆਹੀ ਵੀ ਕਿਤੇ ਮਨਪ੍ਰੀਤ ਬਦਲ ਨਾ ਜਾਵੇ।
ਨਹੀਂ, ਐ ਨਹੀਂ ਬਦਲਦੀ ਹੈਗੀ। ਤੇ ਪੈਸੇ ਵਾਲੀਆਂ ਤੀਵੀਆਂ ਬਦਲਦੀਆਂ ਨਹੀਂ ਹੁੰਦੀਆਂ, ਜਿਹੜੀਆਂ ਪੈਸੇ ਤੇ ਕੰਮ ਕਰਦੀਆਂ ਹੋਣ।
ਹੂੰ
ਆ ਦੋ ਰੁਪਏ ਵੱਧ ਮੰਗ ਲੈਂਦੀਆਂ ਨੇਗੀਆਂ, ਪਰ ਬਦਲਦੀਆਂ ਨਹੀਂ ਹੁੰਦੀਆਂ।
ਨਹੀਂ ਲੱਗਦਾ, ਜਦ ਅਗਲਾ ਬਦਲਣ ਤੇ ਆ ਗਿਆ ਤਾਂ ਮਿੰਟ ਲਾਉਂਦਾ ਏ।
ਹੁਣ ਤੈਨੂੰ ਕੀ ਵਹਿਮ ਹੋਇਆ ਪਿਆਗਾ, ਮੈਨੂੰ ਐ ਤੇ ਦੱਸ ਦੇ।
ਕੀ ਦੱਸਾਂ, ਮੈਨੂੰ ਯਕੀਨ ਨਹੀਂ ਹੈਗਾ ਉਹ ਤੇ।
ਕੀ ਕਹਿੰਦੀ ਤੀ ਕੁਛ?
ਮੰਮੀ, ਤੈਨੂੰ ਡਰ ਨਹੀਂ ਲੱਗਦਾ
ਹੂੰ। ਕਾਹ ਤੋਂ?
ਵੀ ਮਨਪ੍ਰੀਤ ਕਿਤੇ ਬਦਲ ਨਾ ਜਾਵੇ?
ਨਹੀਂ ਨਹੀਂ ਬਦਲਦੀ, ਤੈਨੂੰ ਕੀ ਵਹਿਮ ਪੈ ਗਿਆ?
ਪਤਾ ਨਹੀਂ ਕਾਹਤੋਂ ਮੈਨੂੰ ਲੱਗਦਾ ਵੀ ਜਦੋਂ ਨੂੰ ਭੂਆ ਲੈ ਕੇ ਆਈ ਆ ਤਾਂ ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਉਹਨੂੰ ਇੱਥੇ ਲੈ ਕੇ ਆਇਆ, ਉਹਦੇ ਖਾਣ ਲਈ ਉਹਨੂੰ ਰੋਟੀ ਦਿੱਤੀ ਹੋਵੇ ਤੇ ਉਹ ਉਹਨੂੰ ਧੋਖਾ ਦੇ ਦੂਗਾ?
ਅੱਜ ਕੱਲ ਨਾ ਦੁਨੀਆ ਸਿਰਫ ਪੈਸੇ ਦੀ ਆ, ਆ ਪੈਸੇ ਤੇ ਜੀਂਦੀ ਆ, ਪੈਸੇ ਤੇ ਹੀ ਮਰਦੀ ਆ, ਸਮਝ ਗਈ? ਆ ਨਾਲੇ ਸਾਰਾ ਕੁਝ ਮੈਂ ਉਹਨੂੰ ਦੱਸਤਾ ਤੀ ਵੀ ਭੂਆ ਕੀ ਕਰ ਸਕਦੀ ਹੈਗੀ।
ਉਹ ਤਾਂ
ਆਹਾ, ਜਿਹੜੀ ਮਨਪ੍ਰੀਤ ਨਾਲੇ ਇਹ ਚੱਕਵਾਂ ਚੁੱਲ੍ਹਾ ਹੈ, ਇਹ ਮਿੰਟਾਂ 'ਚ ਕਦੇ ਇੱਧਰ ਕਦੇ ਉੱਧਰ, ਇਹ ਦੋ ਪਾਸੇ ਆ। ਜਾਣਦੀ ਮੈਂ ਵੀ ਆ ਸਾਰਾ ਕੁਝ, ਮੈਨੂੰ ਗਿੱਧਾ ਸਿਖਾਉਣ ਚੱਲੀ ਤੀ ਇਹ, ਪਰ ਇੰਨਾ ਸੌਖਾ ਨਹੀਂ ਹੈਗਾ ਪਾਲੋ ਨੂੰ ਗਿੱਧਾ ਸਿਖਾਉਣਾ। ਮਰ ਗਏ ਕੱਤੇ ਦੀ ਬਿਮਾਰੀ 'ਚ ਪਾਲੋ ਨੂੰ ਗਿੱਧਾ ਸਿਖਾਉਣ ਵਾਲੇ।
ਉਹ ਤਾਂ ਠੀਕ ਆ ਮੰਮੀ, ਪਰ ਮੈਨੂੰ ਐ ਡਰ ਆ ਕਿ ਕਿਤੇ ਉਹ ਭੂਆ ਤੋਂ ਵੀ ਪੈਸੇ ਖਾਈ ਜਾਵੇ ਤੇ ਆਪਣੇ ਤੋਂ ਵੀ ਖਾਈ ਜਾਵੇ, ਨਾਲੇ ਆਪਣਾ ਰਵੀ ਨਾ ਠੀਕ ਹੋਵੇ, ਫੇਰ ਆਪਾਂ ਕੀ ਕਰਾਂਗੇ?
ਨਾ ਤੂੰ ਉਹਨੂੰ ਐਂ ਕਹਿ ਦਿੰਦੀ ਕਿ ਰਵੀ ਨੂੰ ਦਵਾਈ ਬੁੱਟੀ ਕੇ ਤੂੰ ਦਿਆ ਕਰ।
ਕਿਹਾ ਸੀਗਾ, ਆਪਾਂ ਕਿਹੜਾ ਦੇਖਿਆ ਹੁਣ ਉਹਨੂੰ ਦਵਾਈ ਦਿੰਦੀ ਨੂੰ, ਹਜੇ ਅੱਜ ਤਾਂ ਸਾਰੀ ਗੱਲ ਹੋਈ ਆ।
ਹਾਂ,
ਪਤਾ ਨਹੀਂ ਮੰਮੀ ਕਾਹਤੋਂ ਨਾ ਦਿਲ ਛਾ ਡਿੱਗ ਡੋਲੇ ਜਿਹੇ ਹੋਇਆ ਪਿਆ ਏ।
ਕੱਲ ਦੀ ਗੱਲ ਚੱਲ ਰਹੀ ਆ,
ਹਾਂ, ਫਿਰ ਦਵਾਈ ਕੱਲ੍ਹ ਤਾਂ ਉਹਨੇ ਲੈ ਲਈ ਸੀਗੀ।
ਫਿਰ ਅੱਜ ਦਵਾਈ ਉਹ ਦਿੱਤੀ ਨਹੀਂ ਉਹਨੇ, ਮੈਨੂੰ ਦੱਸਤਾ ਉਹਨੇ।
ਅੱਛਾ ਮੰਮੀ, ਬਸ ਦਿਮਾਗ 'ਚ ਕੁਛ ਯਾਦ ਹੀ ਨਹੀਂ ਰਹਿੰਦਾ, ਦਿਮਾਗ ਇੰਨਾ ਖਰਾਬ ਹੋਇਆ ਪਿਆ, ਐ ਹੋਇਆ ਪਿਆ ਵੀ ਕਦੋਂ ਰਵੀ ਠੀਕ ਹੋਵੇ ਤੇ ਕਦੋਂ ਆਪਦੇ ਘਰੇ ਖੁਸ਼ੀ-ਖੁਸ਼ੀ ਰਸੀਏ ਬਸੀਏ।
ਹਾਂ, ਕੋਈ ਨਹੀਂ, ਹੋ ਜੂ ਠੀਕ। ਆ ਤਾਂ ਹੁਣ ਟੈਨਸ਼ਨ ਹੈ ਨਾ ਜਿਹੜੀ ਭੂਆ ਦੀ ਟੈਨਸ਼ਨ ਹੈ ਵੀ ਭੂਆ ਦਾ ਕੀ ਕਰੀਏ।
ਇਹ ਸੋਚਿਆ ਕਰ।
ਭੂਆ ਦਾ ਕੀ ਕਰਨਾ, ਛੇ ਟਾਈਮ ਕਰਦਾ ਵੀ ਗਲ ਘੁੱਟ ਕੇ ਮਾਰ ਦਈਏ।
ਹੂੰ।
ਪਰ
ਇਹ ਇੱਕ ਦਿਨ ਦੇਖੀ ਨਾ, ਇਹ ਤਾਂ ਕੱਲੀ ਜਿਹੀ ਪਈ ਹੋਈ ਦੱਬੀ ਸਰਾਣੇ ਨਾਲ ਗਲ।
ਬਸ ਕਰ, ਤੂੰ ਜੇਲ੍ਹ ਜਾਏਂਗੀ, ਮੈਂ ਤੇਰੇ ਪਿੱਛੇ ਪਿੱਛੇ ਤੈਨੂੰ ਛੁਡਾਉਂਦੀ ਫਿਰੂੰਗੀ। ਤੇ ਇੱਥੇ ਰਵੀ ਨਾਲ ਕੋਈ ਹੋਰ ਆਜੂ, ਤੀਜੇ ਤੱਕਣੇ ਇਹਨਾਂ ਦੇ ਤਾਂ ਕੋਈ ਨਾ ਕੋਈ ਨੰਗ ਰਿਸ਼ਤੇਦਾਰ ਤੁਰਿਆ ਰਹਿੰਦਾ।
ਭੂਆ ਦਾ ਹੱਲ ਤਾਂ ਮੈਂ ਕਰੂੰਗੀ ਕਰੂੰਗੀ, ਚਾਹੇ ਜ਼ਹਿਰ ਨਾਲ ਚਾਹੇ ਗਲ ਘੋਟ ਕੇ। ਇਹਨੂੰ ਤਾਂ ਇੱਕ ਵਾਰੀ ਨਾ ਕੀੜੀਆਂ ਦਾ ਭੌਣ ਦਿਖਾਉਂਗੀ ਡੂੰਘ ਚ ਵੀ ਕੀ ਭਾਉ ਵਿਕਦੀ ਆ।
ਮੰਮੀ ਜੇ ਐਂ ਸੁਧਰਦੇ ਠੀਕ ਆ, ਪਾਪ ਨਹੀਂ ਕਰੀਦਾ ਹੁੰਦਾ। ਅੱਜ ਤੂੰ ਉਹਨੂੰ ਮਾਰੇਂਗੀ, ਕੱਲ ਨੂੰ ਕੋਈ ਆਪਾਂ ਨੂੰ ਮਾਰਨ ਵਾਲਾ ਜੰਮ ਜੂਗਾ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਹਾਥੀ ਆਪਦੀ ਚਾਲ ਚੱਲੀ ਜਾਂਦਾ ਰਹਿੰਦਾ, ਕੁੱਤੇ ਨੇ ਭੌਂਕਦੇ ਰਹਿ ਜਾਂਦੇ ਨੇ।
ਅੱਛਾ, ਵੀ ਤੁਸੀਂ ਹੁਣ ਭੂਆ ਨੂੰ ਮਾਰ ਦੋਗੇ ਤੇ ਤੁਹਾਨੂੰ ਕਿਸੇ ਨੇ ਕੁਝ ਕਹਿਣਾ ਨਹੀਂ, ਭੌਂਕਦੇ ਰਹਿ ਜਾਣਗੇ। ਹਜੇ ਭੂਆ ਨੇ ਜਿਹੜੇ ਮੰਮੀ ਤੇ ਚਾਚੇ ਨੂੰ ਗੈਪ ਕੀਤਾ ਨਾ, ਇੱਕ ਦਿਨ ਭਾਫ ਤਾਂ ਉਹਦੀ ਵੀ ਨਿਕਲੂਗੀ। ਗੱਲਾਂ ਇਹ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ। ਤੁਸੀਂ ਨਾ ਬਹੁਤ ਜਲਦਬਾਜ਼ੀ 'ਚ ਕੰਮ ਸਾਰਾ ਖਰਾਬ ਕਰ ਲੈਂਦੇ ਆ। ਪਹਿਲਾਂ ਮੈਂ ਵੀ ਐਂ ਕਰਦੀ ਹੁੰਦੀ ਸੀ, ਪਰ ਹੁਣ ਮੈਂ ਜਦੋਂ ਕੋਈ ਕੰਮ ਕਰਦੀ ਹਾਂ ਨਾ, ਉਹਨੂੰ ਸੌ ਵਾਰੀ ਸੋਚਦੀ ਹਾਂ ਵੀ ਇਹਦਾ ਨਤੀਜਾ ਕੀ ਨਿਕਲਣਾ ਲਾਸਟ 'ਚ।
ਕੋਈ ਨਹੀਂ, ਦੇਖੂੰਗੀ ਕੀ ਬਣਦਾਗਾ।
ਚੰਗਾ ਭੈਣੇ, ਮਾਰ ਦੇ।
ਮੇਰਾ ਵੀ ਨਾ ਹੁਣ ਜਿਵੇਂ ਅਮਨ ਤੇ ਅੱਖ ਸੀਗੀ, ਹੁਣ ਮੇਰੀ ਅੱਖ ਅਮਨ ਤੋਂ ਹਟ ਕੇ ਭੂਆ ਤੇ ਟਿਕ ਗਈ।
ਤੁਸੀਂ ਇਹ ਦੇਖੋ, ਅਮਨ ਨੂੰ ਵੀ ਮਾਰਿਆ ਹੀ ਹੈ ਨਾ ਕਿਸੇ ਨੇ, ਚਾਹੇ ਮਾਰਿਆ, ਚਾਹੇ ਦੱਬਤੀ, ਚਾਹੇ ਲੁਕੋਤੀ, ਚਾਹੇ ਕਿਤੇ ਵੀ ਗਈ ਉਹ, ਆਪਾਂ ਨੂੰ ਤਾਂ ਪਤਾ ਨਹੀਂ। ਐਵੇਂ ਇੱਕ ਨਾ ਇੱਕ ਦਿਨ ਮਾੜੇ ਬੰਦੇ ਦਾ ਐਂਡ ਆਪੇ ਹੀ ਹੋ ਜਾਂਦਾ ਹੁੰਦਾ। ਜਿਹੜਾ ਮੇਨ ਮੁੱਦਾ ਏ ਉਹ ਰਵੀ ਨੂੰ ਠੀਕ ਕਰਨ ਦਾ ਏ। ਭੂਆ ਤਾਂ ਆਪੇ ਠੀਕ ਹੋ ਜਾਊ ਜਦ ਆਪਣਾ ਰਵੀ ਹੀ ਠੀਕ ਹੋ ਗਿਆ।
ਹੂੰ। ਭੂਆ ਠੀਕ ਹੋਣ ਵਾਲੀ ਚਿੜੀ ਨਹੀਂ ਹੈਗੀ ਵੀ ਠੀਕ ਹੋ ਜੂ। ਭੂਆ ਉਹ ਕਟਾਰ ਹੈ, ਵੱਜਦੀ ਵੀ ਆ ਗੱਜਦੀ ਵੀ ਆ। ਇਹਦਾ ਇਲਾਜ ਤਾਂ ਮੈਂ ਹੀ ਕਰੂੰ ਜਦੋਂ ਕਰੂੰਗੀ। ਹੁਣ ਮੈਨੂੰ ਨਾ ਲੱਕੀ ਵਾਲੇ ਲੱਛਣਾਂ ਤੇ ਉਤਰਨਾ ਪਊਗਾ।
ਚੰਗਾ ਉੱਤਰ ਜਾ, ਕਰ ਲੈ ਜਿਹੜਾ ਇਲਾਜ ਕਰਨਾ ਏ। ਜਿਹੜੇ ਡਾਕਟਰ ਤੋਂ ਦਵਾਈ ਲਿਆ ਕੇ ਹੁਣ ਤੂੰ ਭੂਆ ਨੂੰ ਖਵਾਉਣੀ ਹੈ, ਮੰਮੀ ਤੂੰ ਖਵਾ ਦੇ, ਪਰ ਉਹਨੂੰ ਐਂ ਪਿਆ ਰਹਿਣ ਦੋ ਬੈੱਡ ਤੇ, ਉਹਨੂੰ ਨਾ ਉੱਠਣ ਦਿਓ ਚੰਗਾ।
ਨਹੀਂ, ਉਹਦੀ ਟੈਨਸ਼ਨ ਕਿਉਂ ਲੈਤੀ ਆ?
ਉਹਦੀ ਟੈਨਸ਼ਨ ਮੈਂ ਤਾਂ ਲਈ ਹੈ, ਜਦ ਉਹਦੇ ਮਨਪ੍ਰੀਤ ਸਰਾਣੇ ਫਿਰਦੀ ਆ ਨਾ, ਮੈਨੂੰ ਗੁੱਸਾ ਆਉਂਦਾ ਏ, ਮੇਰੇ ਤੋਂ ਜਰਿਆ ਨਹੀਂ ਜਾਂਦਾ।
ਮੈਨੂੰ ਐਂ ਦੱਸ, ਹੁਣ ਮਨਪ੍ਰੀਤ ਦਾ ਇਲਾਜ ਤਾਂ ਤੂੰ ਕਰ ਹੀ ਸਕਦੀ ਆ ਨਾ, ਇੰਨਾ ਵੀ ਤੇਰੇ ਹੱਥ ਨਹੀਂ ਸਿਉਂਤੇ ਹੋਏ।
ਮਨਪ੍ਰੀਤ ਨੂੰ ਬਰਾ ਕਰਕੇ ਕੀ ਕਰੂੰਗੀ ਜਦੋਂ ਉਹ ਤਾਂ ਮੈਨੂੰ ਬੋਲਣ ਵੀ ਨਹੀਂ ਦਿੰਦਾ।
ਬੋਲਣ ਨਹੀਂ ਦਿੰਦਾ ਮਨਪ੍ਰੀਤ ਨੂੰ। ਹੁਣ ਜਦੋਂ ਮੈਂ ਆਪਦੇ ਹੱਥ ਥੱਲੇ ਕਰ ਰੱਖਿਆ ਆ, ਹੁਣ ਤੂੰ ਕਿਉਂ ਨਹੀਂ ਨੱਥ ਪਾ ਸਕਦੀ ਉਹਦੇ?
ਨੱਥ ਨਹੀਂ ਪਵਾਉਂਦਾ ਅਗਲਾ, ਉਹ ਕਹਿੰਦਾ ਤੂੰ ਨੌਕਰਾਣੀ ਆ ਭਾਈ, ਬਾਹਰ ਭੱਜ ਜਾ।
ਉਹ ਕਹਿੰਦਾ ਨਾ, ਮਨਪ੍ਰੀਤ ਤਾਂ ਨਹੀਂ ਕਹਿੰਦੀ।
ਮੈਨੂੰ ਨਹੀਂ ਪਤਾ, ਮਨਪ੍ਰੀਤ ਵੀ ਕਹਿੰਦੀ ਆ, ਉਹ ਕਹਿੰਦੀ ਭੂਆ ਨੂੰ ਪਤਾ ਲੱਗ ਜੂ।
ਆ ਤੇਰਾ ਨਾ ਭੇਜਾ ਜਿਹੜਾ ਭੇਜਾ, ਇਹ ਕਦੀ ਕੰਮ ਨਹੀਂ ਕਰੂਗਾ, ਇਹ ਸੁਣਨ ਦਾ ਸੁੰਨੀ ਰਹੂਗਾ।
ਮਨ ਮਨਪ੍ਰੀਤ ਕਹਿੰਦੀ ਵੀ ਭੂਆ ਨੂੰ ਪਤਾ ਲੱਗ ਜੂਗਾ।
ਇਹ ਗੱਲ ਕਹਿੰਦੀ ਹੈ ਮਨਪ੍ਰੀਤ।
ਆਹੋ।
ਹੁਣ ਮਨਪ੍ਰੀਤ ਦਾ ਇਲਾਜ ਹੁਣੀ ਮੈਂ ਕਰਿਆ ਲੈ, ਦੇਖ ਫਿਰ ਹੁਣ।
ਕਰ ਲਾ।
ਕੀ ਆ, ਸਾਰਾ ਦਿਨ ਲੜਾਈ ਦਾ ਹੀ ਰਹਿੰਦੀ ਹੈ ਇਹਨਾਂ ਨੂੰ। ਐ ਨਹੀਂ ਹੈਗਾ ਵੀ ਉਹਨੂੰ ਜਵਾਕ ਨੂੰ ਠੀਕ ਕਰ ਲਈ, ਹੁਣ ਮਨਪ੍ਰੀਤ ਨਾਲ ਜੰਗ ਲਾ ਲੂ ਜਾ ਕੇ, ਜਿਹੜਾ ਉਹ ਮੇਰੇ ਨਾਲ ਬੋਲਣ ਲੱਗੇ ਵੀ ਉਹ ਵੀ ਨਾ ਬੋਲੇ।
ਹਾਂ ਮੰਮੀ।
ਮੈਨੂੰ ਇੱਕ ਗੱਲ ਦੱਸ, ਤੂੰ ਪੈਸੇ ਲੈਣੇ ਆ ਜਾਂ ਨਹੀਂ?
ਕੀ? ਲੈ ਮੰਮੀ, ਆ ਕਿਹੋ ਜਿਹੀ ਗੱਲ ਕਰਦੀ ਆ, ਲੈਣੇ ਆ ਪੈਸੇ ਮੈਂ।
ਲੈਣੇ ਆ ਨਾ ਪੈਸੇ?
ਹਾਂ।
ਭੂਆ ਦੀ ਚਮਚਾਗਿਰੀ ਛੱਡ ਦੇ।
ਮਾਮੀ, ਉਹ ਤਾਂ ਮਾੜਾ ਮੋਟਾ ਹੁਣ ਮੈਨੂੰ ਕਰਨਾ ਪੈਂਦਾ ਗਾ ਵੀ ਉਹਨਾਂ ਨੂੰ ਪਤਾ ਨਾ ਲੱਗ ਜੇ, ਤੈਨੂੰ ਕਿਹਾ ਤਾਂ ਹੈਗਾ, ਹੁਣ ਮਿੱਠੇ ਪੋਚੇ ਤਾਂ ਲਾਉਣੇ ਪੈਂਦੇ ਨੇ।
ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਪਰ ਇੱਕ ਗੱਲ ਸੁਣ ਲੈ ਮੇਰੀ।
ਹੂੰ। ਕੀ ਮਾਮੀ?
ਰੀਤ ਨੂੰ ਨਾ ਰਵੀ ਕੋਲੇ ਜਾਣ ਦੇ।
ਉਹ ਤਾਂ ਮਾਮੀ ਰੀਤ ਨੂੰ ਮੈਂ ਕੱਲ ਵੀ ਕਿਹਾ ਸੀ ਰਸੋਈ 'ਚ, ਮੈਂ ਕਿਹਾ ਕੋਈ ਗੱਲ ਨਹੀਂ, ਰਵੀ ਨਾਲ ਮੈਂ ਤੇਰੀ ਜਾਣ ਪਛਾਣ ਆਪੇ ਕਰਵਾ ਦੂੰਗੀ, ਮਹਾਂ ਵੀ ਤੂੰ ਟੈਨਸ਼ਨ ਨਾ ਲੈ। ਉਹ ਤਾਂ ਮੈਨੂੰ ਵੀ ਕਿਹਾ ਸੀਗਾ।
ਹੂੰ ਫਿਰ?
ਫਿਰ ਉਹ ਬਸ ਕੁਛ ਬੋਲੀ ਨਹੀਂ, ਬਸ ਮੈਨੂੰ ਐਂ ਕਹਿਤਾ, ਮੈਂ ਕਿਹਾ ਜੇ ਤੇ ਰਵੀ ਰਵੀ ਦੇ ਕੋਲ ਜਾਣਾ ਗਾ, ਬਸ ਜੇ ਮੈਂ ਚਾਹੂੰਗੀ ਉਹ ਤਾਂ ਹੋ ਸਕਦਾ ਗਾ।
ਫਿਰ ਤੂੰ ਐਂ ਦੱਸ,
ਬਾਕੀ ਮਾ- ਮਾ- ਮਾਮੀ
ਤੂੰ ਇਹ ਚਾਹ, ਇਹ ਗੱਲ ਤੂੰ ਰਵੀ ਨਾਲ ਰੀਤ ਦੀ ਕਰਾ।
ਉਹ ਤਾਂ ਮਾਮੀ ਮੈਂ ਕਰਾ ਦੂੰਗੀ ਮਾਮੀ ਜਿਹੜੀ
ਦੇਖ, ਮੇਰੇ ਪੈਸੇ, ਮੈਂ ਤੈਨੂੰ ਪੈਸੇ ਦੇਣੇ ਆ, ਮੈਂ ਸਿਰਫ ਤੈਨੂੰ ਪੈਸੇ ਦੇਣੇ ਆ ਆਪਦੀ ਧੀ ਕਰਕੇ, ਸਮਝ ਗਈ?
ਉਹ ਤਾਂ ਮਾਮੀ ਠੀਕ ਆ ਮਾਮੀ, ਹੁਣ ਜਿਹੜੀ ਉਹ ਭੂਆ ਦਵਾਈਆਂ ਦਿੰਦੀ ਹੈਗੀ ਮੈਨੂੰ, ਉਹ ਵੀ ਹੁਣ ਬਦਲਣੀਆਂ ਪੈਣਗੀਆਂ, ਤਾਂ ਹੀ ਉਹਨੂੰ ਮਾੜਾ ਮੋਟਾ ਕੁਝ ਯਾਦ ਆਉਣ ਲੱਗੂਗਾ। ਜਿਹੜੀ ਉਹ ਦਵਾ ਉਹ ਤਾਂ ਅੱਜ ਲੈ ਕੇ ਆਉਂਗੀ ਮਾਮੀ, ਟਾਈਮ ਨਹੀਂ ਲੱਗਿਆ।
ਦਵਾਈਆਂ ਤੂੰ ਲਿਆਈ? ਤੂੰ ਦਵਾਈਆਂ ਲੈ ਕੇ ਆ ਤੇ ਮੈਨੂੰ ਫੋਨ ਕਰ।
ਹੁਣ ਮਾਮੀ ਜੇ ਉਹਨੂੰ ਮੈਂ ਸਹੀ ਦਵਾਈ ਨਾ ਦਊਂਗੀ ਤਾਂ ਹੀ ਉਹ ਰੀਤ ਨੂੰ ਪਛਾਣਨ ਲੱਗੂਗਾ।
ਹਾਂ, ਬਸ ਉਹਨੂੰ ਸਹੀ ਦਵਾਈ ਔਰ ਜੋ ਦਵਾਈ ਦੇਣੀ ਆ, ਉਹ ਦਵਾਈਆਂ ਭੂਆ ਵਾਲੀਆਂ ਮੈਨੂੰ ਦੇ ਲਿਆ ਕੇ।
ਹੂੰ। ਠੀਕ ਹੈ ਮਾਮੀ।
ਉਹਨਾਂ ਨੂੰ ਚੇਂਜ ਕਰ, ਚੇਂਜ ਕਰਕੇ ਭੂਆ ਵਾਲੀ ਦਵਾਈਆਂ ਦੇ ਵਿੱਚ ਉਹ ਦਵਾਈਆਂ ਭੂਆ ਵਾਲੀਆਂ ਮੈਨੂੰ ਫੜਾ, ਜਿਹੜੀਆਂ ਆਪਣੀਆਂ ਦਵਾਈਆਂ ਹੋਣਗੀਆਂ ਉਹ ਰਵੀ ਦੇ ਉੱਥੇ ਰੱਖ।
ਹੂੰ। ਠੀਕ ਹੈ ਮਾਮੀ।
ਠੀਕ ਹੈ?
ਜੇ ਮਾਮੀ ਬਾਹਲਾ ਤੂੰ ਐਂ ਕਰਦੀ ਆ, ਚਾਹੇ ਤੂੰ ਆਪ ਲਿਆ ਦੀ ਦਵਾਈ ਵੀ ਤੈਨੂੰ ਆਇਆ ਖਾਣੀ।
ਮੈਂ ਹੀ ਚੱਲੂ ਤੇਰੇ ਨਾਲ, ਕੱਲੀ ਨੂੰ ਨੀ ਤੈਨੂੰ ਜਾਣ ਦਿੰਦੀ।
ਹਾਂ ਹਾਂ, ਵੀ ਤੈਨੂੰ ਆ ਤੇਰੇ ਮਨ 'ਚ ਕਿਤੇ ਐਂ ਵਹਿਮ ਹੋਵੇ ਖਾਣੀ ਵੀ ਜਾਣ ਕੇ ਡਰਾਮਾ ਕਰਦੀ ਹੈ ਮੇਰੇ ਸਾਹਮਣੇ, ਤੂੰ ਆਪ ਲਿਆ ਦੀ ਚਾਹੇ ਦਵਾਈ ਨਾ।
ਡਰਾਮੇ ਵਾਲੀ ਗੱਲ ਨਹੀਂ, ਬਾਕੀ ਤੈਨੂੰ ਮੈਂ ਜਿਹੜੇ ਕੰਮ ਤੈਨੂੰ ਮੈਂ ਕਹਿੰਦੀ ਆ ਨਾ, ਉਹ ਮੇਰੇ ਨਾਲ ਕਰੀ ਚੱਲ। ਆ ਬਸ ਪੈਸਿਆਂ ਦੀ ਟੈਨਸ਼ਨ ਨਾ ਲਈ ਤੂੰ ਆਪਦਿਆਂ ਦੀ, ਪੈਸੇ ਤੈਨੂੰ ਤੇਰੇ ਮਿਲ ਜਾਣਗੇ।
ਬਸ ਮੰਮੀ, ਢਾਈ ਕੁ ਲੱਖ ਤਿਆਰ ਰੱਖੀ ਕੰਮ।
ਦੋ ਲੱਖ ਦੀ ਗੱਲ ਹੋਈ ਆ, ਢਾਈ ਲੱਖ ਦੀ ਗੱਲ ਨਹੀਂ ਹੋਈ।
ਲੈ ਮਾਮੀ, ਪਹਿਲਾਂ ਤਾਂ ਤੂੰ ਦੋ ਲੱਖ ਦੇ ਉੱਪਰ ਕਹਿੰਦੀ ਸੀ ਪੰਜਾਹ ਹਜ਼ਾਰ।
ਮੈਂ ਤੈਨੂੰ ਐ ਕਹਿਤੀ ਵੀ ਉਹ ਡੇਢ ਦਿੰਦੀ ਆ ਨਾ ਤੈਨੂੰ, ਤੈਨੂੰ ਮੈਂ ਦੋ ਦੇ ਦੂੰ, ਬਾਲੇ ਤੋਂ ਬਾਲਾ ਤੈਨੂੰ ਦੋ ਹਜ਼ਾਰ, ਦੋ ਲੱਖ ਦਸ ਹਜ਼ਾਰ ਦੂੰਗੀ।
ਚੱਲ ਮਾਮੀ, ਦੋ ਲੱਖ ਦੇ ਦੀ, ਮੈਂ ਤੈਨੂੰ ਦੋ ਲੱਖ ਕਹਿ ਠੀਕ ਆ।
ਹਾਂ, ਮੈਂ ਦਸ ਉੱਪਰ ਵੀ ਦੇ ਦੂੰ, ਕੋਈ ਗੱਲ ਨਹੀਂ, ਪਰ ਜਿਹੜਾ ਕੰਮ ਤੈਨੂੰ ਮੈਂ ਕਿਹਾ ਉਹ ਕਰਦੀ ਜਾ।
ਬਸ ਮਾਮੀ, ਤੂੰ ਟੈਨਸ਼ਨ ਨਾ ਲੈ, ਕੰਮ ਤਾਂ ਮੈਂ ਤੇਰਾ ਆਪੇ ਹੀ ਕਰ ਦੂੰ।
ਆ ਭੂਆ ਦੇ ਨਾ ਫਰ ਕੱਟਣੇ ਆ ਕਿਤੇ।
ਕੋਈ ਨਾ, ਇਹ ਤਾਂ ਮੈਂ ਆਪੇ ਹੀ ਕੱਟੂ, ਜਿਵੇਂ ਮੰਮੀ ਪਹਿਲਾਂ ਇਹਨਾਂ ਨੇ ਤੇਰੇ ਕਿਹਾ ਸੀ ਕੱਟਣ ਵਾਸਤੇ, ਉਹ ਵੀ ਕੋਈ ਨਾ ਇਹਨਾਂ ਦੇ ਕੱਟੂ।
ਬਸ ਠੀਕ ਆ, ਜੇ ਮੇਰਾ ਸਾਥ ਦੇਵੇਂਗੀ ਨਾ, ਆ ਸਾਰਾ ਕੁਝ ਤੈਨੂੰ ਬੈਠੀ ਨੂੰ ਮਿਲੂਗਾ।
ਬਸ ਮਾਮੀ, ਸਾਥ ਤਾਂ ਮਾਮੀ ਤੇਰੇ ਤੋਂ, ਬਸ ਤੂੰ ਇਹਨਾਂ ਸਾਹਮਣੇ ਮਾੜਾ ਜਿਹਾ ਡਰਾਮਾ ਕਰ ਲਿਆ ਕਰ ਮੇਰੇ ਨਾਲ।
ਉਹ ਤਾਂ ਡਰਾਮੇ ਦੀ ਟੈਨਸ਼ਨ ਤਾਂ ਤੂੰ ਲੈ ਨਾ, ਇਹ ਤਾਂ ਪਾਲ ਆਪੀ ਬਥੇਰਾ ਕਰ ਲੈਂਦੀ ਹੈ।
ਉਹ ਤਾਂ ਮਾਮੀ ਤੇਰਾ ਪਤਾ ਤੂੰ ਚਾਤਰ ਵਾ।
ਹਾਂ, ਊਂ ਹੀ ਨੀ ਚਤਰੋ ਕਹਿੰਦੇ ਫਿਰ ਮਾਮੀ ਨੂੰ। ਚੱਲ ਠੀਕ ਆ, ਜੇ ਕਿਤੇ ਤੇਰੀ ਭੂਆ ਨੇ ਦੇਖ ਲਿਆ ਪੰਗਾ ਖੜਾ ਹੋ ਜਾਊਗਾ। ਮੈਂ ਚੱਲਦੀ ਆ, ਤੂੰ ਕਰ ਰਸੋਈ 'ਚ ਕੀ ਕਰਨਾ।
ਠੀਕ ਆ ਮੰਮੀ, ਕੰਮ ਕਰਦੀ ਮੇਰਾ।
ਮਨਪ੍ਰੀਤ।
ਹਾਂ ਰੀਤ।
ਕੁਛ ਖਾਣਾ ਤਾਂ ਨਹੀਂ?
ਨਾ, ਮੈਂ ਤਾਂ ਕੁਛ ਨਹੀਂ ਖਾਣਾ।
ਅੱਛਾ, ਮੈਂ ਕਹਿੰਦੀ ਸੀਗੀ ਰਵੀ ਕਿੱਥੇ ਆ?
ਹਾਂ, ਰਵੀ ਇੱਥੇ ਹੀ ਪਿਆ ਹੋਊਗਾ, ਸਿਰ ਜਿਹਾ ਦੁਖੀ ਜਾਂਦਾ ਸੀ ਉਹਦਾ, ਬਿਮਾਰ ਜਿਹਾ ਹੋ ਕੇ ਹਟਿਆ ਸੀ।
ਮੈਂ ਵਗ ਜਾ ਉਹਦੇ ਕੋਲੇ?
ਨਾ।
ਅੱਛਾ, ਠੀਕ ਆ। ਤੇਰੀ ਗੱਲ ਨਹੀਂ ਹੋਈ ਹੈਗੀ ਮਾਮੀ ਨਾਲ ਕੋਈ?
ਹਾਂ, ਹੋਈ ਸੀ। ਕਿਉਂ?
ਨਹੀਂ, ਮੈਨੂੰ ਨਾ ਯਕੀਨ ਜਿਹਾ ਨਹੀਂ ਹੈਗਾ ਮਨਪ੍ਰੀਤ ਕਿ ਤੂੰ।
ਨਾ, ਤੁਸੀਂ ਭੂਆ ਨੂੰ ਪਤਾ ਲਗਾਉਣਾ ਬਾਰ-ਬਾਰ ਆ ਕੇ। ਮਾਮੀ ਨਾਲ ਮੇਰੀ ਸਾਰੀ ਗੱਲ ਹੋਈ ਆ ਹੁਣ। ਮਾਮੀ ਨੇ ਤੈਨੂੰ ਦੱਸਿਆ ਨੀਗਾ, ਪਿੱਛੇ ਤੂੰ ਆ ਗਈ, ਮੇਰੇ ਛਿੱਤਰ ਪਵਾਉਣੇ ਨੇ ਭੂਆ ਤੋਂ।
ਨਹੀਂ ਨਹੀਂ, ਐ ਨਹੀਂ ਭੂਆ ਕੁਛ ਕਹਿੰਦੀ ਹੈਗੀ, ਤੂੰ ਖੜਕਾ ਦੀ ਉਹਨੂੰ, ਮਗਰ ਪੈ ਜਾ ਕਰ ਉਹਦੇ।
ਰੀਤ ਦੇਖ, ਮੈਂ ਮੇਰੀ ਤਾਂ ਮਾਮੀ ਨਾਲ ਸਾਰੀ ਗੱਲ ਹੋ ਗਈ, ਮੈਂ ਸਿਰਫ ਨਾਟਕ ਕਰ ਰਹੀ ਸੀ, ਤੈਨੂੰ ਦੱਸਿਆ ਹੀ ਹੋਣਾ ਮਾਮੀ ਨੇ।
ਤੈਨੂੰ ਵਧੀਆ ਲੱਗਦਾ ਮਨਪ੍ਰੀਤ ਐਵੇਂ ਦਾ ਨਾਟਕ ਕਰ?
ਰੀਤ, ਮੈਨੂੰ ਦੇਖ ਵਧੀਆ ਨਹੀਂ ਲੱਗਦਾ, ਠੀਕ ਆ? ਮੈਂ ਸਿਰਫ ਭੂਆ ਦੇ ਕਹਿਣ ਤੇ ਆਈ ਸੀਗੀ। ਭੂਆ ਮੈਨੂੰ ਕਹਿੰਦੀ ਤੈਨੂੰ ਪੈਸੇ ਦਊਂਗੀ ਕਹਿੰਦੀ, ਮੈਂ ਮੈਂ ਤਾਂ ਆਈ ਸੀ ਇੱਥੇ।
ਨਹੀਂ, ਉਹ ਤੇਰੀ ਕੋਈ ਮਜਬੂਰੀ ਆ?
ਮਜਬੂਰੀ ਰੀਤ, ਮਜਬੂਰੀ ਤਾਂ ਮੈਂ ਪੈਸਿਆਂ ਕਰਕੇ ਆਈ ਸੀਗੀ, ਪੈਸੇ ਸੀ ਮੇਰੀ ਮਜਬੂਰੀ। ਹੁਣ ਉਹੀ ਜਦੋਂ ਮਾਮੀ ਮੈਨੂੰ ਕਹਿੰਦੀ ਕਹਿੰਦੀ ਮੈਂ ਤੈਨੂੰ ਦੋ ਦਾ ਢਾਈ ਲੱਖ ਦਊਂਗੀ, ਮੈਂ ਕਿਹਾ ਚੱਲ ਮਾਮੀ ਤੇਰਾ ਕੰਮ ਕਰ ਦੂੰ ਮੈਂ। ਨਹੀਂ ਭੈਣੇ, ਮੈਨੂੰ ਤਾਂ ਕੋਈ ਉਹ ਨਹੀਂ ਤੇਰਾ ਘਰ ਖਰਾਬ ਕਰਨ 'ਚ। ਮੈਂ ਕਿਹੜਾ ਇੱਥੇ ਚਾਅ ਨੂੰ ਆਈ ਸੀਗੀ ਵੀ ਮੈਂ ਰਵੀ ਨੂੰ ਤੇਰੇ ਤੋਂ ਖੋਣਾਗਾ।
ਚੱਲ ਠੀਕ ਆ ਮਨਪ੍ਰੀਤ, ਬਸ ਹੁਣ ਨਾ ਖਾਸ ਕਰਕੇ ਤੂੰ ਇਹੀ ਧਿਆਨ ਰੱਖੀ ਵੀ ਜਿਹੜੀ ਦਵਾਈ ਰਵੀ ਨੂੰ ਭੂਆ ਦਿੰਦੀ ਆ, ਉਹ ਨਾ ਦੇਣ ਦੇਈਂ ਤੂੰ, ਠੀਕ ਆ?
ਕੋਈ ਨਾ, ਭੂਆ ਨੂੰ ਤਾਂ ਮੈਂ ਦੇਖੂ, ਉਹਨੇ ਵੀ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ।
ਕੀ ਧੋਖਾ?
ਪਹਿਲਾਂ ਮਾਮੀ ਕਹਿੰਦੀ, ਤੁਸੀਂ ਕੰਮ ਕਰਦੇ ਹੋਵੋਗੇ ਘਰੇ?
ਹਾਂ।
ਮਾਮੀ ਕਹਿੰਦੀ ਮੈਨੂੰ ਤੇ ਰੀਤ ਨੂੰ ਕਹਿੰਦੀ ਸਾਡੀ ਅੱਖਾਂ 'ਚ ਘੱਟਾ ਪਾ ਰੱਖਿਆ, ਸਾਨੂੰ ਨੀ ਪੈਸੇ ਦੇ ਰਹੀ, ਕਹਿੰਦੀ ਅਸੀਂ ਕਦੋਂ ਦੀ ਇੱਥੇ ਕੰਮ ਕਰਦੀ ਆਂਗੇ, ਕਹਿੰਦੀ ਸਾਡਾ ਡੇਢ ਲੱਖ ਰੱਖੀ ਬੈਠੀ ਹੈਗੀ।
ਹੂੰ।
ਫਿਰ ਉਹਨੇ ਮੈਨੂੰ ਤਾਂ ਦੇਣੀ ਕਿੱਥੋਂ, ਮੈਨੂੰ ਤਾਂ ਹਜੇ ਮਹੀਨਾ ਹੋਇਆ ਇੱਥੇ ਆਈ ਨੂੰ।
ਹਾਂ, ਤੈਨੂੰ ਹਜੇ ਕੋਈ ਪੈਸਾ ਵੀ ਨਹੀਂ ਦਿੱਤਾ?
ਮੈਨੂੰ ਤਾਂ ਹੁਣ ਪਤਾ ਲੱਗਿਆ ਉਹਦਾ ਅਸਲੀ ਚਿਹਰਾ ਵੀ ਮੈਨੂੰ ਵੀ ਉਹ ਧੋਖੇ 'ਚ ਰੱਖੀ ਬੈਠੀ ਆ।
ਭੁੱਲ ਜਾ ਫਿਰ ਤਾਂ, ਫੇਰ ਨਹੀਂ ਉਹ ਤੇਰੇ ਪੈਸੇ ਪੂਸੇ ਦਿੰਦੀ।
ਹੋ ਭੈਣੇ, ਮੈਨੂੰ ਤਾਂ ਪਤਾ ਨਹੀਂ ਸੀ ਇਹ ਗੱਲ, ਜੇ ਮੈਨੂੰ ਪਤਾ ਹੁੰਦੀ ਫਿਰ ਮੈਂ ਕਾਹਤੋਂ ਉਹਦੇ ਕਹਿਣ ਤੇ ਇੱਥੇ ਆਉਂਦੀ।
ਚੱਲ ਕੋਈ ਗੱਲ ਨਹੀਂ, ਉਹ ਤਾਂ ਸਿਰੇ ਦੀ ਠੱਗ ਤੀਵੀਂ ਆ, ਐ ਨਹੀਂ ਪਤਾ ਹੈਗਾ ਤੇਰੇ ਤੋਂ ਲੈ ਲਏ ਉਹ ਪੈਸੇ, ਪਰ ਤੈਨੂੰ ਪੈਸੇ ਦਿੰਦੀ ਨਹੀਂ ਹੈਗੀ। ਪਰ ਮੇਰੀ ਮਾਮੀ ਨਾ ਸੱਚੀ ਬਹੁਤ ਚੰਗੀ ਆ, ਉਹ ਤੈਨੂੰ ਪੈਸੇ ਦੇ ਦੂਗੀ।
ਹਾਂ, ਉਹ ਤਾਂ ਮਾਮੀ ਦੀਆਂ ਗੱਲਾਂ ਤੋਂ ਹੀ ਪਤਾ ਲੱਗਦਾ ਸੀ। ਮਾਮੀ ਨੂੰ ਵੀ ਮੈਂ ਕਹਿ ਤਾ, ਮੈਂ ਕਿਹਾ ਕੋਈ ਗੱਲ ਨਹੀਂ ਮਾਮੀ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਜਿੱਥੇ ਮੈਂ ਭੂਆ ਦਾ ਕੰਮ ਕਰਦੀ ਸੀ ਤੁਹਾਡਾ ਕਰ ਦੂੰਗੀ ਹੁਣ।
ਚੱਲ ਕੋਈ ਨਾ, ਜੇ ਤੈਨੂੰ ਕੋਈ ਲੋੜ ਹੁੰਦੀ ਤਾਂ ਮੈਨੂੰ ਦੱਸ ਦੇ।
ਬਾਕੀ ਰੀਤ, ਤੂੰ ਬਾਹਲਾ ਮੈਨੂੰ ਬੁਲਾਇਆ ਜੇ ਨਾ ਕਰ, ਠੀਕ ਆ? ਤੈਨੂੰ ਪਤਾ ਹੀ ਆ ਭੂਆ ਪਹਿਲਾਂ ਦੇਖ ਲਾ ਤੇਰੇ ਪਿੱਛੇ ਮੇਰੇ ਨਾਲ ਕਿੰਨਾ ਕਲੇਸ਼ ਕਰਦੀ ਸੀ।
ਹਾਂ ਹਾਂ, ਚੱਲ ਕੋਈ ਨਾ, ਮੈਂ ਤਾਂ ਨਹੀਂ ਬੁਲਾਇਆ ਕਰੂੰਗੀ, ਪਰ ਤੂੰ ਰਵੀ ਦੀ ਦਵਾਈ ਦਾ ਧਿਆਨ ਰੱਖੀ, ਠੀਕ ਆ?
ਕੋਈ ਗੱਲ ਨਹੀਂ, ਦਵਾਈ ਤਾਂ ਮੈਂ ਉਹਨੂੰ ਆਪੇ ਦੇ ਦੂੰਗੀ, ਬਸ ਤੂੰ ਥੋੜਾ ਜਿਹਾ ਧਿਆਨ ਰੱਖੀ ਵੀ ਭੂਆ ਨੂੰ ਝਿੜਕ ਨਾ ਲੱਗੇ।
ਹਾਂ, ਬਸ ਮੈਂ ਜਾਂਦੀ ਹਾਂ, ਠੀਕ ਆ।
ਠੀਕ ਹੈ।
ਰਵੀ,
ਬੋਲ,
ਮੈਂ ਨਾ ਤੇਰੇ ਨਾਲ ਦੋ ਮਿੰਟ ਗੱਲ ਕਰਨੀ ਆ।
ਕੀ ਗੱਲ ਕਰਨੀ ਤੇ ਮੈਨੂੰ?
ਮੇਰੀ ਗੱਲ ਤਾਂ ਸੁਣ ਲੈ।
ਬੋਲ, ਸੁਣੀ ਜਾਂਦਾ।
ਦੇਖ ਰਵੀ, ਇੱਧਰ ਮੂੰਹ ਕਰ।
ਹੱਥ ਜਾਂ ਨਾ ਲਾ, ਤੂੰ ਐਂ ਦੱਸ ਦੇ ਮੈਨੂੰ। ਹੂੰ।
ਤੈਨੂੰ ਪਤਾ ਵੀ ਤੇਰਾ ਵਿਆਹ ਹੋਇਆ ਹੋਇਆ ਹੈ?
ਹਾਂ, ਮੈਨੂੰ ਪਤਾ ਮੇਰਾ ਵਿਆਹ ਹੋਇਆ ਹੋਇਆ।
ਤੇ ਤੇਰਾ ਵਿਆਹ ਫੋਟੋ ਨਾਲ ਹੋਇਆ ਸੀ?
ਹਾਂ, ਯਾਦ ਆ ਮੈਨੂੰ।
ਫਿਰ ਤਾਂ ਤੈਨੂੰ ਐ ਵੀ ਯਾਦ ਹੋਊਗਾ ਕਿ ਤੂੰ ਉਹ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ।
ਉਹ ਤਾਂ ਪਤਾ ਹੀ ਆ, ਮੈਂ ਪਿਆਰ ਬਹੁਤ ਕਰਦਾ ਗਾ।
ਹੁਣ ਤਾਂ ਕਰਦਾ ਹੈ, ਵਿਆਹ ਤੋਂ ਪਹਿਲਾਂ ਵੀ ਬਹੁਤ ਕਰਦਾ ਸੀ।
ਹਾਂ।
ਤੇ ਜਿਹੜੀ ਅੱਜ ਇਹ ਹਾਲਤ ਆ, ਉਸੇ ਕੁੜੀ ਕਰਕੇ ਹੀ ਆ ਤੇਰੀ, ਕਿਉਂਕਿ ਨਾ ਤੂੰ ਬਾਹਰ ਜਾਂਦਾ, ਨਾ ਤੇਰਾ ਆਹ ਹਾਲ ਹੋਣਾ ਸੀ। ਤੈਨੂੰ ਪਤਾ ਵੀ ਉਹ ਕੁੜੀ ਕੌਣ ਆ?
ਹਾਂ, ਮੈਨੂੰ ਪਤਾ, ਉਹ ਸੀਗੀ ਮਨਪ੍ਰੀਤ।
ਰਵੀ, ਮਨਪ੍ਰੀਤ ਨਹੀਂ ਹੈਗੀ, ਤੇਰੀ ਘਰ ਵਾਲੀ ਰੀਤ ਆ।
ਹੋਰ ਕੌਣ ਆ?
ਤੂੰ ਕਿਵੇਂ ਭੁੱਲ ਸਕਦਾ ਏ ਮੈਨੂੰ? ਤੂੰ ਆਪਦੇ ਵਾਅਦੇ ਕਿਵੇਂ ਭੁੱਲ ਸਕਦਾ? ਤੈਨੂੰ ਕੁਛ ਵੀ ਯਾਦ ਨਹੀਂ ਹੈਗਾ? ਤੂੰ ਮੈਨੂੰ ਕਹਿੰਦਾ ਹੁੰਦਾ ਸੀ ਵੀ ਰੀਤ, ਤੂੰ ਹਮੇਸ਼ਾ ਹੀ ਮੇਰੇ ਘਰਦਿਆਂ ਦੀ ਪਰਛਾਈ ਬਣ ਕੇ ਰਹੀ ਤੇ ਮੇਰੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਬਣਾ ਕੇ ਰੱਖੀ। ਮੈਂ ਤੇਰੀ ਹਰ ਇੱਕ ਗੱਲ ਤੇ ਪੂਰ ਉਤਰੀ ਆ। ਤੂੰ ਬਸ ਮੇਰੀ ਇੰਨੀ ਕੁ ਗੱਲ ਵੀ ਨਹੀਂ ਮੰਨਦਾ ਵੀ ਰੀਤ ਮੈਂ ਆ, ਕਿਸੇ ਹੋਰ ਕੁੜੀ ਨੂੰ ਤੂੰ ਆਪਣੇ ਘਰੇ ਵਾੜੀ ਬੈਠਾ। ਨਾਲੇ ਜਿਹੜੀ ਇਹ ਭੂਆ ਹੈ ਨਾ, ਇਹ ਤਾਂ ਸਾਰਾ ਕੁਝ ਤੇਰੀ ਜ਼ਮੀਨ ਲੈਣ ਦੀ ਮਾਰੀ ਕਰਦੀ ਆ, ਡਰਾਮੇ ਕਰਦੀ ਆ। ਐ ਨਹੀਂ ਪਤਾ ਤੈਨੂੰ ਕਿਹੜੀਆਂ ਗਲਤ ਦਵਾਈਆਂ ਦੇ ਦੇ ਕੇ ਕੁਝ ਕਰਦੇ ਰਵੀ, ਫਿਰ ਮੈਂ ਤੇ ਤੇਰੀ ਕੁੜੀ ਤਾਂ ਸਾਰੀ ਉਮਰ ਲਈ ਰੁੱਲ ਜਾਂਗੇ।
ਨਾ ਤਾਂ ਮੇਰੇ ਕੋਈ ਕੁੜੀ ਆ, ਨਾ ਨਾ ਤੂੰ ਮੇਰੀ ਘਰ ਵਾਲੀ ਆ। ਮੈਨੂੰ ਭੂਆ ਨੇ ਸਾਰਾ ਕੁਝ ਦੱਸਤਾ। ਜ਼ਮੀਨ ਲੈਣ ਦੇ ਮਾਰੇ ਉਹ ਨਹੀਂ ਕਰਦੇ, ਜ਼ਮੀਨ ਲੈਣ ਦੇ ਮਾਰੇ ਤੂੰ ਕਰਦੀ ਆ ਸਾਰਾ ਕੁਝ।
ਨਹੀਂ ਨਹੀਂ ਰਵੀ,
ਹਾਂ, ਝੂਠ ਨਾ ਬੋਲ ਮੈਨੂੰ, ਤੂੰ ਮੇਰੀ ਘਰ ਵਾਲੀ ਹੈ ਹੀ ਨਹੀਂ, ਮੇਰੀ ਘਰ ਵਾਲੀ ਤਾਂ ਮਨਪ੍ਰੀਤ ਆ।
ਮੈਂ ਜ਼ਮੀਨ ਦਾ ਕੀ ਕਰਨਾ ਹੈ? ਜੇ ਮੈਨੂੰ ਜ਼ਮੀਨ ਹੀ ਚਾਹੀਦੀ ਹੁੰਦੀ ਤਾਂ ਮੈਂ ਕਦੋਂ ਦੀ ਇਹ ਘਰ ਨੂੰ ਛੱਡ ਕੇ ਕਿਤੇ ਚੰਗੇ ਘਰੇ ਵਿਆਹ ਕਰਵਾ ਲੈਂਦੀ। ਮੈਂ ਤੇਰੀ ਵੇਟ ਨਾ ਕਰਦੀ ਰਵੀ।
ਤੂੰ ਮੇਰੀ ਵੇਟ ਨਹੀਂ ਕਰਦੀ, ਤੂੰ ਜ਼ਮੀਨ ਲੈਣ ਦੀ ਮਾਰੀ ਆਈ ਆ। ਵੇਟ ਤਾਂ ਉਹਨੇ ਕਰੀ ਆ ਮੇਰੀ, ਮੈਨੂੰ ਸਾਰਾ ਪਤਾ ਹੈਗਾ। ਤੂੰ ਜਾਣ ਕੇ ਨਾ ਫਸਾ ਮੈਨੂੰ ਹੁਣ। ਇਹਨੂੰ ਤੈਨੂੰ ਆਇਆ, ਮੈਂ ਤੈਨੂੰ ਫਸਾ ਕੇ ਉਦੋਂ ਬਾਅਦ ਜ਼ਮੀਨ ਲੈ ਲੂੰਗੀ, ਉਦੋਂ ਬਾਅਦ ਮੈਨੂੰ ਘਰੋਂ ਕੱਢ ਦੂੰਗੀ ਜਾਂ ਪਾਗਲ ਕਰ ਦੂੰਗੀ।
ਰਵੀ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਤੈਨੂੰ ਨਾ ਰੱਬ ਦਾ ਵਾਸਤਾ, ਤੂੰ ਠੀਕ ਹੋ ਜਾ ਜਲਦੀ ਜਲਦੀ।
ਮੈਂ ਸਾਰਾ ਜਾਣਦਾ।
ਅੱਛਾ, ਤੈਨੂੰ ਯਾਦ ਆ ਗਿਆ ਨਾ ਸਾਰਾ ਕੁਛ, ਤੂੰ ਆਪ ਕਹੇਂਗਾ ਵੀ ਰੀਤ ਤੂੰ ਸਹੀ ਸੀ, ਵੀ ਉਹ ਸਾਰੇ ਧੋਖੇਬਾਜ਼ ਆ। ਤੂੰ ਇੱਕ ਦਿਨ ਨਾ ਭੂਆ ਨੂੰ ਆਪ ਬਾਂਹ ਤੋਂ ਫੜ ਕੇ ਘਰੋਂ ਬਾਹਰ ਕੱਢੇਂਗਾ।
ਭੂਆ ਨੇ ਮੈਨੂੰ ਸਾਰਾ ਕੁਝ ਦੱਸਤਾ, ਸਮਝ ਗਈ ਗੱਲ? ਹੁਣ ਤੂੰ ਇੱਥੇ ਬੈਠ ਕੇ ਮੇਰੇ ਲਵੇ ਨਾ ਬਾਲਿਆ ਮੈਨੂੰ ਜਾਲ ਚ ਨਾ ਫਸਾ, ਆਪਦਾ ਕੰਮ ਕਰ, ਭੱਜ ਜਾ ਇੱਥੋਂ।
ਰਵੀ, ਮੇਰੀ ਗੱਲ ਤਾਂ ਸੁਣ ਲੈ।
ਹਾਂ, ਸੁਣ ਲਾ।
ਮੈਂ ਤੈਨੂੰ ਸੱਚੀ ਕਹਿਣੀ ਆ, ਭੂਆ ਨਾ ਤੇਰੇ ਨਾਲ ਧੋਖਾ ਕਰਦੀ ਆ।
ਨਾਲੇ ਹੱਥ ਪਰੇ ਰੱਖ, ਮੇਰੀ ਘਰ ਵਾਲੀ ਉਹ ਆ, ਤੂੰ ਮੇਰੀ ਘਰ ਵਾਲੀ ਨਹੀਂ ਹੈਗੀ, ਤੂੰ ਨੌਕਰਾਣੀ ਆ ਘਰ ਦੀ।
ਜੋ ਸਿਰਫ ਕੰਮ ਕਰਕੇ ਰੱਖੀ ਹੋਈ ਆ। ਤੂੰ ਹੁਣ ਜਾਲ 'ਚ ਫਸਾਉਣੀ ਆ ਮੈਨੂੰ, ਮੈਨੂੰ ਸਾਰਾ ਪਤਾ ਤੇਰਾ।
ਨਾ ਤੈਨੂੰ ਇਹ ਗੱਲਾਂ ਕਿਹਨੇ ਕਹੀਆਂ ਨੇ?
ਇਹ ਮੈਨੂੰ ਗੱਲਾਂ ਮੇਰੀ ਭੂਆ ਨੇ ਦੱਸੀਆਂ ਨੇ ਸਾਰਾ ਕੁਝ। ਮੇਰੀ ਭੂਆ ਕਦੇ ਮੈਨੂੰ ਝੂਠ ਨਹੀਂ ਬੋਲਦੀ।
ਤੇਰੀ ਭੂਆ ਤਾਂ ਸਾਰੇ ਹੀ ਝੂਠ ਬੋਲਦੀ ਆ।
ਤੂੰ ਸੱਚ ਬੋਲਦੀ ਆ ਹਨਾ? ਜਾਣ ਕੇ ਹੁਣ ਇੱਥੇ ਭੂਆ ਹੈ ਨੀ ਗੀ ਤਾਂ ਤੂੰ ਮੈਨੂੰ ਫਸਾਉਣ ਦੀ ਮਾਰੀ ਆ ਗਈ ਵੀ ਹਾਂ ਹੁਣ ਮੈਂ ਗੱਲਾਂ ਚੱਲ ਜਾ ਲੂੰਗੀ। ਤੂੰ ਕੰਮ ਕਰ, ਮੇਰੇ ਕਮਰੇ ਚੋਂ ਬਾਹਰ ਚੱਲ। ਮੈਨੂੰ ਸਾਰਾ ਪਤਾ ਹੈਗਾ ਕਿਹੜਾ ਸਹੀ ਆ ਕਿਹੜਾ ਗਲਤ ਆ। ਕੋਈ ਗੱਲ ਨਹੀਂ,
ਰਵੀ, ਦੁੱਖ ਤਾਂ ਇਹੀ ਆ ਵੀ ਤੈਨੂੰ ਕੁਛ ਨਹੀਂ ਪਤਾ ਵੀ ਕੀ ਸਹੀ ਆ ਕੀ ਗਲਤ ਆ। ਚੱਲ ਚੰਗਾ, ਮੈਂ ਨਾ ਤੇਰੇ ਕਮਰੇ ਚੋਂ ਬਾਹਰ ਚਲੇ ਜਾਂਦੀ ਆ।
ਮੇਰੇ ਕਮਰੇ ਚੋਂ ਬਾਹਰ ਹੋ ਜਾ।
ਤੂੰ ਪਰ ਮੇਰੀ ਇੱਕ ਗੱਲ ਸੁਣ ਲਾ, ਤੂੰ ਜਿਹੜੀ ਵੀ ਭੂਆ ਤੈਨੂੰ ਦਵਾਈ ਦਿੰਦੀ ਹੁੰਦੀ ਤੂੰ ਖਾਇਆ ਨਾ ਕਰ, ਤੂੰ ਨਾ ਬੈੱਡ ਪਿੱਛੇ ਘੇਰ ਲਿਆ ਕਰ।
ਹਾਂ ਹਾਂ ਮੈਨੂੰ ਪਤਾ ਤੂੰ ਐਂ ਚਾਹੁੰਦੀ ਆ ਵੀ ਤੂੰ ਠੀਕ ਨਾ ਹੋਵੇਂ, ਤੂੰ ਮੈਨੂੰ ਤਾਂ ਰੋਕਦੀ ਆ ਵੀ ਦਵਾਈ ਨਾ ਖਾਇਆ ਕਰ, ਕਿਉਂਕਿ ਡਾਕਟਰ ਨੇ ਇਹ ਗੱਲ ਕਹੀ ਆ ਵੀ ਦਵਾਈ ਇੱਕ ਦਿਨ ਵੀ ਨਹੀਂ ਛੁੱਟਣੀ ਚਾਹੀਦੀ।
ਰਵੀ,
ਤੂੰ ਤੂੰ ਮੈਨੂੰ ਇਹ ਗੱਲ ਕਹਿਣੀ ਆ ਵੀ ਦਵਾਈ ਖਾਣੀ ਨਹੀਂ, ਤੂੰ ਇਹ ਚਾਹੁੰਦੀ ਆ ਵੀ ਇਹ ਪਾਗਲ ਹੋ ਜੇ, ਇਹ ਮਰ ਜੇ, ਇਹ ਤੋਂ ਬਾਅਦ ਮਰ ਗਿਆ ਉਹ ਤੋਂ ਬਾਅਦ ਜ਼ਮੀਨ ਲਊਂ ਇਹਦੀ ਮੈਂ। ਐ ਮੈਂ ਮਰਦਾ ਨਹੀਂ ਹੈਗਾ, ਨਾ ਮੈਂ ਪਾਗਲ ਹੋਵਾਂ, ਹੁਣ ਮੈਂ ਸਹੀ ਹੋ ਜਾਊਂਗਾ। ਮੈਨੂੰ ਪਤਾ ਮੇਰੀ ਭੂਆ ਨੇ ਦਵਾਈ ਦਿੱਤੀ ਆ।
ਪਤਾ ਨੀ ਭੂਆ ਨੇ ਤੈਨੂੰ ਕੀ ਘੋਲ ਕੇ ਪਿਆ ਤਾ, ਪਾਗਲ ਤਾਂ ਤੈਨੂੰ ਭੂਆ ਨੇ ਕਰਿਆ ਹੋਇਆ ਏ ਤੇ ਉਹ ਤੈਨੂੰ ਹੁਣ ਮਾਰਨ ਦੀ ਤਿਆਰੀ 'ਚ ਵੀ ਆ। ਪਤਾ ਨੀ ਤੂੰ ਕਦੋਂ ਸਮਝੇਗਾ।
ਜਦ ਤੂੰ ਮੇਰੀ ਕੀ ਲੱਗਦੀ ਆ ਜੋ ਬਾਰ-ਬਾਰ ਤੂੰ ਮੈਨੂੰ ਇਹ ਸਮਝਾਉਣ ਆਉਣੀ ਆ? ਤੂੰ ਮੈਨੂੰ ਤੂੰ ਮੈਨੂੰ ਸਾਰਾ ਪਤਾ, ਤੂੰ ਮੇਰੀ ਜ਼ਮੀਨ ਲੈਣ ਬਾਰੇ ਆਉਣੀ ਆ। ਸਮਝ ਗਈ ਗੱਲ? ਮੇਰੀ ਘਰ ਵਾਲੀ ਹੈਗੀ ਆ, ਉਹਦੇ ਨਾਲ ਮੇਰਾ ਵਿਆਹ ਹੋਇਆ ਹੋਇਆ ਹੈਗਾ।
ਜੇ ਮੈਂ ਤੇਰੀ ਜ਼ਮੀਨ ਲੈਣ ਦੀ ਵਾਰੀ ਇਸ ਘਰ 'ਚ ਬੈਠੀ ਹੁੰਦੀ ਨਾ, ਤਾਂ ਸਾਰੀ ਜ਼ਿੰਦਗੀ ਤੇਰੀ ਮਾਂ ਦੇ ਤੇ ਤੇਰੇ ਰੱਖੇ ਹੋਏ ਚਾਚੇ ਦੇ ਛਿੱਤਰ ਨਾ ਖਾਂਦੀ ਮੈਂ। ਨਾ ਮੈਂ ਕੀ ਕੁਛ ਨਹੀਂ ਸਿਹਾ ਹੈਗਾ, ਛੜਾ ਹੁਣ ਆ ਕੁਛ ਬੋਲੀ ਜਾਂਦਾ ਤੂੰ। ਮੈਂ ਤਾਂ ਹੀ ਤੇਰਾ ਇੰਨਾ ਇੰਤਜ਼ਾਰ ਕੀਤਾ ਸੀ ਰਵੀ ਵੀ ਤੂੰ ਆ ਕੁਛ ਸੁਣਾਵੇਂਗਾ।
ਮੈਥੋਂ ਬਾਰ-ਬਾਰ ਨਾ ਕਹਾ, ਇੰਤਜ਼ਾਰ ਤੂੰ ਮੇਰਾ ਨਹੀਂ ਕਰਿਆ, ਤੂੰ ਜ਼ਮੀਨ ਦਾ ਕਰਿਆ। ਇੱਥੇ ਮਨਪ੍ਰੀਤ ਸੀ, ਉਹ ਆ ਗਈ ਭੂਆ। ਭੂਆ ਭੂਆ ਆ ਮੈਨੂੰ ਤੰਗ ਕਰੀ ਜਾਂਦੀ ਆ।
ਨਹੀਂ ਨਹੀਂ ਰਵੀ,
ਆ ਆ ਗਈ
ਕੀ ਹੋ ਗਿਆ? ਕਿਉਂ ਤੰਗ ਕਰ ਗਿਆ?
ਕੋਈ
ਤੂੰ ਚੱਲ ਪਰੇ, ਮੈਂ ਪੁੱਛਦੀ ਉਹਨੂੰ। ਦੱਸ ਨੀ ਕੀ ਕਹਿੰਦੀ ਸੀ?
ਭੂਆ।
ਭੂਆ, ਮੈਂ ਤਾਂ ਪਾਣੀ ਪੁੱਛਣ ਆਈ ਸੀ ਰਵੀ ਨੂੰ।
ਤੇਰਾ ਹੱਕ ਕੀ ਹੈ ਪਾਣੀ ਪੁੱਛਣ ਦਾ? ਹੈਗੀ ਹੈ ਮਨਪ੍ਰੀਤ ਪੁੱਛਣ ਵਾਲੀ ਪਾਣੀ? ਉਹਨੂੰ ਜਵਾਕ ਨੂੰ ਪੈਣ ਨਹੀਂ ਦਿੰਦੀ ਤੂੰ ਆ ਕੇ।
ਭੂਆ, ਮਨਪ੍ਰੀਤ ਤਾਂ ਨਹਾਉਂਦੀ ਆ।
ਮੈਨੂੰ ਦੀ ਨਹਾਈ ਜਾਂਦੇ।
ਭੂਆ, ਰਵੀ ਪਾਣੀ ਮੰਗਦਾ ਸੀਗਾ, ਮੈਂ ਪੁੱਛਣ ਆ ਗਈ ਬਸ ਵੀ ਕੀ ਚਾਹੀਦਾ ਏ, ਤੁਸੀਂ ਚਾਹੇ ਪੁੱਛ ਲਓ ਉਹਨੂੰ।
ਮੇਰੀ ਗੱਲ ਸੁਣ, ਤੈਨੂੰ ਮੈਂ ਬਾਰ-ਬਾਰ ਕਹਿੰਦੀ ਵੀ ਮੁੰਡੇ ਦੇ ਕੋਲੇ ਆਉਣ ਦੀ ਨਹੀਂ ਲੋੜ ਹੈ।
ਕੋਈ ਨਾ
ਸਮਝਿਆ ਕੀ ਹੈ ਤੂੰ? ਮੈਂ ਦੋ ਮਿੰਟ ਨਹੀਂ ਬਾਹਰ ਜਾਣ ਦਿੰਦੀ। ਮੈਂ ਉਹ ਚਾਚੀ ਕੋਲ ਖੜ ਗਈ ਬਾਹਰ ਕੇ, ਮੈਨੂੰ ਕੀ ਪਤਾ ਵੀ ਅੰਦਰ ਜਾ ਕੇ ਫੇਰ ਵੜ ਗਈ, ਉੱਥੇ ਮੁੰਡੇ ਕੋਲ ਬਹਿ ਗਈ।
ਭੂਆ, ਮੈਂ ਬੈਠੀ ਨਹੀਂ ਹੈਗੀ, ਮੈਂ ਤਾਂ।
ਮੇਰੀ ਗੱਲ ਸੁਣ ਲੈ, ਤੂੰ ਨੌਕਰਨੀ ਐ, ਨੌਕਰਾਣੀ ਬਣ ਕੇ ਰਹਿ, ਤੁਰਦੀ ਲੱਗ। ਰਸੋਈ 'ਚ ਕੰਮ ਆ ਤੇਰਾ, ਕਮਰੇ 'ਚ ਕੰਮ ਨਹੀਂ ਹੈਗਾ।
ਭੂਆ, ਤੂੰ ਤਾਂ ਜਾਣਦੀ ਆ ਨਾ ਵੀ ਰਵੀ ਮੇਰੇ ਨਾਲ ਵਿਆਹਿਆ ਹੋਇਆ ਏ, ਤੂੰ ਕਾਹਤੋਂ ਸਾਡੇ ਦੁਸ਼ਮਣ ਬਣੀ ਬੈਠੀ ਆ?
ਮੈਂ ਦੁਸ਼ਮਣ ਨਹੀਂ, ਦੁਸ਼ਮਣ ਤੂੰ ਆ ਮੇਰੇ ਪੁੱਤ ਦੀ। ਜਿਹਦੇ ਨਾਲ ਵਿਆਹ ਕਰਾਇਆ ਉਹਨੇ, ਉਹ ਤਾਂ ਉਹ ਫਿਰਦੀ ਐ ਬਾਹਰ ਰਸੋਈ 'ਚ ਕੰਮ ਕਰਨ ਲਾ ਰੱਖਿਆ। ਆਪ ਮੈਂ ਇੱਥੇ ਆ ਕੇ ਬਹਿ ਗਈ। ਕੀ ਗੱਲ ਭਾਈ, ਤੂੰ ਮੇਰੇ ਭਤੀਜੇ ਨੂੰ ਪੈਣ ਕਿਉਂ ਨਹੀਂ ਦਿੰਦੀ?
ਮੈਨੂੰ ਸਾਰਾ ਪਤਾ ਭੂਆ, ਕਾਹਤੋਂ ਮੇਰੇ ਨਾਲ ਚਲਾਕੀਆਂ ਕਰਦੀ ਆ? ਮਾੜਾ ਜਿਹਾ ਰੱਬ ਤੋਂ ਤਾਂ ਡਰ ਲਾ।
ਡਰਦੀ ਤੂੰ ਨਹੀਂ ਰੱਬ ਤੋਂ, ਮੈਂ ਤਾਂ ਆਪਦੇ ਹਿਸਾਬ ਸਹੀ ਆ, ਆਪਦੇ ਦਿਲ ਤੇ ਸਹੀ ਹੱਥ ਧਰ ਕੇ ਦੇਖ ਵੀ ਆਪਦੇ ਭਤੀਜੇ ਨੂੰ ਤੁਸੀਂ ਮੇਰੇ ਨੂੰ ਉਹ ਕਰ ਰੱਖਿਆਗਾ, ਕਮਲਾ ਕਰਤਾ। ਤਾਂ ਹੀ ਤਾਂ ਮੈਨੂੰ ਵੀ ਪਤਾ ਨਹੀਂ ਸੀ ਵੀ ਕੀ ਖਬਰ ਕੀ ਕਰਦੀ ਫਿਰਦੀ ਸੀ ਉਹਦੇ ਕੋਲੇ ਆ ਕੇ।
ਮੈਂ ਕਮਲਾ ਇਹਨੂੰ ਮੈਂ ਨਹੀਂ ਕੀਤਾ, ਕਮਲਾ ਇਹਨੂੰ ਇਹਦੀ ਮਾਂ ਤੇ ਇਹਦੇ ਚਾਚੇ ਨੇ ਕੀਤਾ ਏ।
ਹਾਂ, ਤੇ ਵਿੱਚ ਹੀ ਤੂੰ ਹੋ ਗਈ। ਤੂੰ ਜਦੋਂ ਉਹ ਇੱਕ ਨੂੰ ਬਾਹਰ ਕੇ ਲਾ ਰੱਖੀ, ਉਹ ਖਲਾਰ ਰੱਖੀ ਅਰਕਾਨ, ਖਬਰ ਕੀ ਕੀ ਕਰਦੀ ਹੋ ਤੁਸੀਂ।
ਚੱਲ ਚੰਗਾ ਭੂਆ, ਅਸੀਂ ਮਾੜੇ ਆ, ਮੈਂ ਮਾੜੀ ਆ ਨਾ, ਤੂੰ ਇਹਨੂੰ ਠੀਕ ਹੋਣ ਦੀ ਦਵਾਈ ਤੇ ਦੇ ਦੇ, ਤੂੰ ਉਹਨੂੰ ਪਾਗਲ ਹੋਣ ਦੀ ਦਵਾਈਆਂ ਦੇਈ ਜਾਂਦੀ ਆ।
ਕਿਹੜਾ ਕੰਜਰ ਕਹਿੰਦਾ ਠੀਕ ਤਾਂ ਹੈਗਾ, ਚੰਗਾ ਨਹਾ ਲਿਆ, ਚੰਗਾ ਰੋਟੀ ਖਾ ਲਈ, ਹੋਰ ਉਹਨੂੰ ਕੀ ਹੋਇਆ?
ਫਿਰ ਤੂੰ ਭੂਆ ਨੂੰ।
ਠੀਕ ਕਰਿਆ ਮੈਂ। ਭੂਆ ਕਿਹੜੀ ਐ- ਇਸ ਦੁਨੀਆ ਤੇ ਜਿਹੜੀ ਆਪਦੇ ਭਤੀਜੇ ਨੂੰ ਪਾਗਲ ਕਰੂਗੀ? ਭੂਆ ਉਹ ਹੁੰਦੀ ਹੈ ਜਿਹੜੀ ਆਪਦੇ ਭਤੀਜੇ ਨੂੰ ਚੰਗੀ ਰਾਇ ਦੇਊਗੀ, ਕੋਈ ਮਾੜੀ ਨਹੀਂ ਹੁੰਦੀ ਭੂਆ।
ਸਹੀ ਗੱਲ ਆ ਭੂਆ,
ਹਾਂ, ਆ ਪੰਜੇ ਉਂਗਲਾਂ ਦੇਖੀਆਂ ਇੱਕ ਸਾਰ ਹੈ।
ਤੈਨੂੰ ਦੇਖ ਕੇ ਤਾਂ ਭੂਆ ਇੱਕ ਸਾਰੇ ਲੱਗਦੀਆਂ ਨੇ, ਕੋਈ ਵੀ ਭੂਆ ਐ ਨਹੀਂ ਕਰਦੀ ਹੁੰਦੀ ਜਿਵੇਂ ਤੂੰ ਤੇਰੇ ਭਤੀਜੇ ਦੇ ਹੀ ਘਰ ਪੱਟੀ ਜਾਂਦੀ ਆ।
ਕੀ ਮਤਲਬ ਕਿ ਮੈਂ ਕਾਹਦਾ ਘਰ ਪੱਟਿਆ? ਮੈਂ ਆਪਦਾ ਘਰ-ਬਾਰ ਛੱਡ ਕੇ, ਆਪਦੇ ਜਵਾਕ ਛੱਡ ਕੇ ਮੈਂ ਇੱਥੇ ਬੈਠੀ ਆ ਭਤੀਜੇ ਨੂੰ ਮੰਜੀ ਤੋਂ ਖੜਾ ਕਰਨ ਨੂੰ। ਨਹੀਂ ਉਹਦੇ ਦੀ ਕਿੱਧਰ ਗਈ ਸੀ ਜਿੱਦੇ ਮੈਂ ਲਿਆਈ ਆ ਭਾਲ ਕੇ ਮੇਰੇ ਭਤੀਜੇ ਨੂੰ? ਤੁਸੀਂ ਉਹਦੇ ਕਿੱਥੇ ਸੀ? ਮਾਮੀ ਤੋਂ ਧੀ ਚੰਗਾ ਸੁਰਖੀਆਂ ਬਿੰਦੀਆਂ ਲਾ ਕੇ ਖਾ ਕੇ ਮੈਂ ਨਾਲ ਬਹਿ ਜਾਂਦੀ ਆ, ਕਿਉਂਕਿ ਐਂ ਸੀ ਨਾ ਵੀ ਇਹ ਘਰ ਸੁੰਨਾ ਮਿਲ ਗਿਆ, ਆਹ ਗੱਲ ਸੀ।
ਭੂਆ ਘਰ ਤਾਂ ਸੁਣਨਾ ਤੂੰ ਵੀ ਸਮਝ ਕੇ ਆਈ ਆ, ਤੈਨੂੰ ਵੀ ਕਿਸੇ ਨੇ ਇੱਥੇ ਭੇਜਿਆ ਨਹੀਂ, ਮੈਨੂੰ ਸਾਰਾ ਪਤਾ ਵੀ ਤੂੰ ਆਪ ਆਈ ਆ ਆਪਣੀ ਮਰਜ਼ੀ ਨਾਲ।
ਮੈਂ ਆਪ ਆਈ ਆ, ਮੇਰੇ ਭਾਈ ਦਾ ਘਰ ਆ, ਕੋਈ ਮੈਂ ਊਂ ਨਹੀਂ ਆਈ, ਕੋਈ ਮੈਂ ਆ ਤੇਰੀ ਮਾਮੀ ਵਾਂਗੂ ਮਗਰ ਲੱਗ ਕੇ ਚੁੰਨੀ ਚੱਕ ਕੇ ਨਹੀਂ ਆਈ। ਮੈਂ ਸਮਝ ਲੈ, ਮੈਂ ਆਪਦੇ ਭਾਈ ਦੇ ਘਰੇ ਬੈਠ ਸਕਦੀ ਹਾਂ, ਹੁਕਮ ਚਲਾ ਸਕਦੀ ਹਾਂ। ਇਹਦਾ ਮਤਲਬ ਇਹ ਨਹੀਂ ਵੀ ਤੂੰ ਮੈਨੂੰ ਬਾਰ-ਬਾਰ ਮਿਹਣੇ ਦੇਵੇਂ ਵੀ ਤੂੰ ਆ ਗਈ ਆ ਗਈ। ਪੇਕਿਆਂ ਦੇ ਘਰੇ ਧੀਆਂ ਬਹਿੰਦੀਆਂ ਹੁੰਦੀਆਂ। ਹਾਂ, ਜੇ ਸਹੁਰੇ ਘਰੇ ਨਾ ਵੀ ਰੋਟੀ ਮਿਲੇ ਨਾ, ਧੀਆਂ ਤਾਂ ਵੀ ਪੇਕਿਆਂ ਦੇ ਵਾਰ ਚ ਆ ਕੇ ਬਹਿ ਜਾਂਦੀਆਂ।
ਮੇਰੀ ਮਾਮੀ ਵੀ ਆਪਣੀ ਧੀ ਕੋਲੇ ਹੀ ਬੈਠੀ ਆ, ਕਿਤੇ ਬਗਾਨੀ ਜਗ੍ਹਾ ਨਹੀਂ ਬੈਠੀ ਹੈਗੀ ਭੂਆ।
ਮੈਂ ਚੜ੍ਹਦੇ ਲਹਿੰਦੇ ਚ ਮਾਂ ਤਾਂ ਸੁਣੀ ਸੀ ਧੀ ਕੋਲੇ ਬੈਠੀ, ਉਹ ਚੌਥੇ ਥਾਂ ਮਾਮੀ ਤਾਂ ਨਹੀਂ ਸੁਣੀ ਸੀ। ਇਹ ਤਾਂ ਮੈਂ ਅੱਜ ਸੁਣਿਆ, ਇਹ ਸੋਡੇ ਰਿਵਾਜ ਚਲਾ ਕੇ, ਹੁਣ ਤਾਂ ਰਿਵਾਜ ਹੀ ਹੈ ਨਹੀਂ ਸੀ ਦੁਨੀਆ ਤੇ।
ਚੱਲ ਭੂਆ ਸਾਡੇ ਰਿਵਾਜ ਚਲਾ ਤੇ ਠੀਕ ਆ, ਤੂੰ ਜਿਵੇਂ ਕਹਿਨੀ ਆ ਅਸੀਂ ਉਵੇਂ ਕਰ ਲਾਂਗੇ, ਤੂੰ ਰਵੀ ਨੂੰ ਠੀਕ ਹੋ ਜਾਂਦੇ।
ਹੂੰ ਠੀਕ ਹੀ ਹੈ ਰਵੀ।
ਫਿਰ ਫਿਰ ਤੂੰ ਮੈਨੂੰ ਉਹਦੇ ਨਾਲ ਬੋਲਣ ਕਾਹਤੇ ਨਹੀਂ ਦਿੰਦੀ?
ਕਿਉਂ ਦੇਵਾਂ? ਉਹਦੇ ਘਰ ਵਾਲੀ ਦਾ ਹੱਕ ਆ, ਤੇਰਾ ਤਾਂ ਹੱਕ ਹੀ ਨਹੀਂ।
ਤੇਰੇ ਨਾਲ ਤਾਂ ਭੂਆ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਆਹੋ, ਹੁਣ
ਰੱਬ ਕਰੇ ਰਵੀ ਨੂੰ ਹੀ ਜਲਦੀ ਜਲਦੀ ਹੋਸ਼ ਆ ਜੇ ਤੇ ਮੇਰਾ ਤੁਹਾਡੇ ਤੋਂ ਖਹਿੜਾ ਛੁੱਟੇ ਸਾਰਿਆਂ ਤੋਂ।
ਚੱਲ ਤੁਰਦੀ ਲੱਗ, ਜਵਾਕ ਦੇ ਬੈੱਡ ਕੋਲੇ ਖੜ ਜਾਂਦੀ ਆ ਕੇ, ਤੈਨੂੰ ਸਿਆਣੂਗਾ ਇਹ। ਉਹ ਸਿਆਣੂ ਉਸ ਨੂੰ ਜਿਹੜਾ ਜਿਹਦੇ ਨਾਲ ਵਿਆਹ ਕਰਾਇਆ ਮਨਪ੍ਰੀਤ ਨੂੰ, ਤੈਨੂੰ ਮੈਂ ਲਵੇ ਕਿਵੇਂ ਲੱਗਣ ਦੇ ਜਾ। ਦੇਖ ਲਾ ਬੂ ਮੈਂ ਮਰ ਜਾ, ਦੋ ਮਿੰਟ ਨਹੀਂ ਮੈਨੂੰ ਤਾਂ ਪਰਾਂ ਹੋਣ ਦਿੰਦੇ। ਇਹਨਾਂ ਨੇ ਤਪਾ ਰੱਖਿਆ ਮਾਮੀ ਦੋਤੀ ਨੇ, ਕੱਢਣੀਆਂ ਪੈਣਗੀਆਂ ਇਹ। ਜਾਨੀ ਆ।